ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਆਪ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ 31 ਲੱਖ, 11 ਲੱਖ ਅਤੇ 5 ਲੱਖ ਰੁਪਏ ਦੀ ਗ੍ਰਾਂਟ ਦੇਣ ਦੇ ਐਲਾਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਇਸ ਬਿਆਨ ਤੇ ਬੜੇ ਤਿੱਖੇ ਤੇਵਰ ਅਪਣਾਏ ਨੇ। ਉੱਥੇ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੀਲੋ ਕਲਾਂ ਤੋਂ ਉਮੀਦਵਾਰ HarjotSinghMangat ਅਤੇ ਬਲਾਕ ਸੰਮਤੀ ਜ਼ੋਨ ਜਾਤੀਵਾਲ ਤੋਂ ਉਮੀਦਵਾਰ KuldeepSinghJatiwal ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ HiraSinghGabria ਅਤੇ ਹਲਕਾ ਮੁੱਖ ਸੇਵਾਦਾਰ ਪਰਮਜੀਤ ਸਿੰਘ ਢਿੱਲੋਂ ਚੋਣ ਸਭਾਵਾਂ ਕਰਨ ਦੇ ਲਈ ਪਿੰਡ ਪੁੱਜੇ ਸਨ, ਜਿੱਥੇ ਇਹਨਾਂ ਆਗੂਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੰਗੇ ਰਗੜੇ ਲਗਾਏ ਨੇ ਅਤੇ ਚੋਣ ਮੀਟਿੰਗ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪਰਮਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਇੱਕ ਵੱਡੇ ਅਹੁਦੇ ਤੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਸੋਚ ਸਮਝ ਕੇ ਬਿਆਨਬਾਜ਼ੀ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਦਿਆਲਪੁਰਾ ਨੇ ਵੋਟਰਾਂ ਨੂੰ ਲਾਲਚ ਦਿੱਤਾ ਹੈ ਕਿ ਜਿਹੜਾ ਪਿੰਡ ਆਪ ਉਮੀਦਵਾਰ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਵੇਗਾ, ਉਸ ਨੂੰ 31 ਲੱਖ, 11 ਲੱਖ ਅਤੇ 5 ਲੱਖ ਰੁਪਏ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਵਿਧਾਇਕ ਦਿਆਲਪੁਰਾ ਨੇ ਇਹ ਬਿਆਨ ਦੇ ਕੇ ਆਪਣੀ ਪਾਰਟੀ ਦਾ ਭ੍ਰਿਸ਼ਟ ਸਿਸਟਮ ਉਜਾਗਰ ਕੀਤਾ ਹੈ ਅਤੇ ਇਸ ਬਿਆਨਬਾਜ਼ੀ ਤੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਹੋ ਸਕਦੀ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਗੌੜੇ ਸਾਹਿਬ, ਮਾਛੀਵਾੜਾ ਏਰੀਆ ਪ੍ਰਚਾਰ ਲਈ ਪਹੁੰਚੇ ਹੋ ਤੇ ਅੱਜ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਰਿਸਪੌਂਸ ਮਿਲਿਆ?
ਜਿਹੜੇ ਨਗਰਾਂ ਜਾਣ ਦਾ ਮੌਕਾ ਮਿਲਦਾ, ਐਡਾ ਵੱਡਾ ਉਤਸ਼ਾਹ ਆ, ਜਜ਼ਬਾ ਲੋਕਾਂ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਕਿ ਮੁੜ ਕੇ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਲੈ ਕੇ ਆਉਣੀ ਆ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਧੀਆਂ, ਬੱਚੇ, ਨੌਜਵਾਨ, ਬਜ਼ੁਰਗ ਬੜੇ ਹੁੰਮ ਹਮਾ ਕੇ ਪ੍ਰੋਗਰਾਮਾਂ ਵਿੱਚ ਪਹੁੰਚਦੇ ਆ। ਇੱਥੋਂ ਇਹ ਪਤਾ ਲੱਗਦਾ ਆ ਕਿ ਆਉਣ ਵਾਲੀ ਸਰਕਾਰ ਆ ਜਿਹੜੀ, ਉਹ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ, ਅਕਾਲੀ ਦਲ ਦੀ ਸਰਕਾਰ ਹੋਊਗੀ। ਇੱਕ ਮੈਨੂੰ ਪਤਾ ਲੱਗਾ ਕੋਈ ਧਮਕੀਆਂ ਧਮਕੀਆਂ ਦਿੰਦੇ ਨੇ। एक होते हैं जो जमाने के साथ साथ बदल जाते हैं, मर्द ਉਹਦੇ ਜ਼ਮਾਨੇ को बदल देते हैं। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਮਾਨੇ ਨੂੰ ਬਦਲਣ ਵਾਲਾ ਮਨੁੱਖ ਆ। ਐਵੇਂ ਭੁਲੇਖੇ 'ਚ ਨਾ ਰਹਿ ਜਾਏ ਕਿਤੇ। ਇਹ ਧਮਕੀਆਂ ਧਮਕੀਆਂ ਬੰਦ ਕਰ ਦਿਓ, ਵਰਨਾ ਇਹ ਵੀ ਤਿਆਰ ਨਾ, ਇੱਧਰ ਸਿੰਘ ਵੀ ਤਿਆਰ ਨੇ, ਕੋਈ ਐਡੀ ਗੱਲ ਨਹੀਂ ਗੀ। ਵੋਟਾਂ ਪਾਉਣੀਆਂ ਲੋਕਾਂ ਨੇ ਜਿੱਥੇ ਦਿਲ ਕਰਦਾ, ਵੋਟਾਂ ਤੁਸੀਂ ਇਹ ਧਮਕੀਆਂ ਨਾਲ ਨਹੀਂ ਪਵਾ ਸਕਦੇ। ਇਸ ਕਰਕੇ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਸਾਡੇ, ਉਹਨਾਂ ਨੂੰ ਤੱਕੜੀ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ।
ਇੱਕ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਹੈ ਜੀ, ਪਿੰਡਾਂ ਨੂੰ ਲਾਲਚ ਦਿੱਤੇ ਜਾ ਰਹੇ ਨੇ ਕਿ ਇਹਨੂੰ 31 ਲੱਖ ਵੀ ਜਿਤਾ ਕੇ ਭੇਜੋ, ਤੇ ਇਹਦੇ ਬਾਰੇ ਤੁਹਾਡੇ ਕੀ ਕਹਿਣਾ ਹੁੰਦਾ?
ਇਹਨਾਂ ਕੋਲ 31 ਪੈਸੇ ਨਹੀਂ ਗੇ, ਇਹ 31 ਲੱਖ ਕਿੱਥੋਂ ਲੈ ਕੇ ਆਉਣਗੇ? 31 ਪੈਸੇ ਨਹੀਂ, ਇਹ ਤਾਂ ਲੁੱਟਣ ਵਾਸਤੇ ਆਏ, ਲੁੱਟੀ ਜਾਂਦੇ ਰੋਜ਼ ਹੀ 5 5, 2 2, 4 4 ਹਜ਼ਾਰ।
ਤੋ ਇਸ ਕਰਕੇ ਮੈਂ ਸਮਝਦਾ ਕਿ ਝੂਠੇ ਲਾਰੇ ਆ। ਪਹਿਲਾਂ ਹਜ਼ਾਰ ਹਜ਼ਾਰ ਦੀ ਦੱਸਿਆ ਸੀ, ਹਜ਼ਾਰ ਹਜ਼ਾਰ ਬੀਬੀਆਂ ਨੂੰ ਦਿਆਂਗੇ, ਕਦੀ ਕੁਛ ਕਹਿੰਦੇ, ਬੜੇ ਬੜੇ ਬੋਰਡ ਲਾਤੇ ਤੇ ਨਿਕਲਿਆ ਝੂਠ। ਉੱਥੇ ਗੁਜਰਾਤ 'ਚ ਜਾ ਕੇ ਪਤਾ ਕੀ ਕਹਿੰਦੇ ਵੀ ਆ ਜਿਹੜਾ ਹੜ੍ਹ ਆਏ ਨੇ ਸਾਰੇ ਪੰਜਾਬ 'ਚ ਆ ਗਏ, ਅਸੀਂ ਉਹਤੇ 50-50 ਹਜ਼ਾਰ ਰੁਪਈਆ ਲੋਕਾਂ ਦੇ ਅਕਾਊਂਟ 'ਚ ਪਾਤਾ, ਇੱਥੇ 50 ਪੈਸੇ ਦੀ ਕਿਸੇ ਅਕਾਊਂਟ 'ਚ ਆਏ। ਇੰਨੇ ਝੂਠੇ ਬੰਦੇ ਦੁਨੀਆ ਦੇ ਉੱਤੇ ਆ। ਆਉਣ ਵਾਲਾ ਸਮਾਂ ਦੱਸੂਗਾ ਇਹਨਾਂ ਨੂੰ ਕਿ ਕਿਵੇਂ ਝੂਠ ਬੋਲੀਦਾ। ਠੀਕ ਹੈ।
ਅਸੀਂ ਜਿਹੜਾ ਪੰਜ ਗਰਾਈਆਂ ਬਲਾਕ ਸੰਮਤੀ ਜ਼ੋਨ ਆ, ਉਹਦੀ ਮੀਟਿੰਗ ਰੱਖੀ ਸੀ ਉਦੋਵਾਲ ਪਿੰਡ ਵਿਖੇ ਔਰ ਮੇਰੇ ਨਾਲ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਕੁਲਵਿੰਦਰ ਸਿੰਘ ਸਨੀ ਜੀ ਨੇ ਔਰ ਮੈਂ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ HarjotSinghMangat. ਔਰ ਸਾਡੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਮੀਟਿੰਗ ਰੱਖੀ ਸੀ, ਉਹਦੇ ਲਈ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀ ਕਿ ਤੁਸੀਂ ਆਪ ਦੇਖ ਸਕਦੇ ਹੋ, ਮੀਟਿੰਗ ਨੇ ਇੱਕ ਰੈਲੀ ਦਾ ਰੂਪ ਧਾਰ ਚੁੱਕੀ ਆ ਮੀਟਿੰਗ ਸਾਡੀ ਔਰ ਲੋਕ ਆਪ ਮੁਹਾਰੇ ਸਾਡੇ ਇਕੱਠਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਲੋਕਾਂ ਦੇ ਮਨਾਂ ਅੰਦਰ ਰੋਸ ਆ, ਰੋਸ ਇਸ ਪਾਰਟੀ ਆਮ ਆਦਮੀ ਪਾਰਟੀ ਦੇ ਵਿਰੁੱਧ ਆ ਕਿ ਇਹਨਾਂ ਨੇ ਜੋ ਝੂਠੇ ਵਾਅਦੇ ਕੀਤੇ, ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਔਰ ਅੱਜ ਤੱਕ ਇੱਕ ਵੀ ਵਾਅਦਾ ਲਾਗੂ ਨਹੀਂ ਕੀਤਾ ਔਰ ਲੋਕਾਂ ਦੀ ਕਦੇ ਸਾਰ ਨਹੀਂ ਲਈ। ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਰੁੱਧ ਜੋ ਰੋਸ ਆ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਉਹ ਰੋਸ ਆਪਣਾ ਕੱਢਣਗੇ, ਸਾਨੂੰ ਪੂਰਨ ਆਸ ਆ।
ਅੱਜ ਦੇ ਇਕੱਠ ਨੂੰ ਦੇਖ ਕੇ ਕੀ ਲੱਗਦਾ ਜੀ?
ਅੱਜ ਦੇ ਇਕੱਠ ਨੂੰ ਦੇਖ ਕੇ ਇਹ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਮੁਕਾਬਲਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਸਿਰਫ ਇੱਕ ਜਿੱਤ ਦਾ ਐਲਾਨ ਹੋਣਾ ਹੀ ਬਾਕੀ ਆ। ਜਿੱਤ ਤਾਂ ਅਕਾਲੀ ਦਲ ਉਸੇ ਦਿਨ ਗਿਆ ਸੀ ਜਿਸ ਦਿਨ ਇਹਨਾਂ ਨੇ ਕਾਗਜ਼ ਰਿਜੈਕਟ ਕਰਨ ਦੀ ਕੋਝੀ ਕੋਸ਼ਿਸ਼ ਕੀਤੀ, ਮਾੜੀ ਕੋਸ਼ਿਸ਼ ਕੀਤੀ। ਔਰ ਦੂਜੀ ਜਿੱਤ ਮੈਂ ਤੁਹਾਨੂੰ ਪਰਸੋਂ ਦਾ ਜੋ ਐਮਐਲਏ ਸਾਹਿਬ ਦਾ ਬਿਆਨ ਆ, ਉਹ ਬਿਆਨ ਨੇ ਸਾਡੀ ਜਿੱਤ ਪੱਕੀ ਕਰ ਦਿੱਤੀ। ਜੋ ਉਹ ਘਬਰਾ ਕੇ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਆ, ਜਿਹਦਾ ਕਿ ਸਾਫ਼ ਪਤਾ ਲੱਗਦਾ ਕਿ ਵੋਟਰਾਂ ਨੂੰ, ਲੋਕਾਂ ਨੂੰ ਲੁਭਾਉਣ ਦੀ ਕੋਸ਼ਿਸ਼ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਲੋਕ ਨਹੀਂ ਚਾਹ ਰਹੇ। ਹੁਣ ਇੱਕ ਲੋਲੀਪੌਪ ਦਿੱਤਾ ਜਾ ਰਿਹਾ ਲੋਕਾਂ ਨੂੰ, ਜਿਵੇਂ ਕਿ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਗਈ ਸੀ, ਉਸੇ ਤਰਜ਼ ਤੇ ਇਹਨਾਂ ਨੇ ਅੱਜ 11 ਲੱਖ, 21 ਲੱਖ, 31 ਲੱਖ ਦੀ ਇੱਕ ਸ਼ੋਸ਼ਾ ਛੱਡਿਆ, ਲੋਲੀਪੌਪ ਦਿੱਤਾ। ਪਰ ਮੈਂ ਐਮਐਲਏ ਸਾਹਿਬ ਨੂੰ ਕਹੂੰਗਾ ਵੀ 13,000 ਪੰਚਾਇਤਾਂ ਨੇ ਲਗਭਗ ਪੰਜਾਬ ਦੇ ਅੰਦਰ, ਤੁਸੀਂ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇ ਨਹੀਂ ਸਕੇ। ਤੁਹਾਡੇ ਕੋਲ ਕੋਈ ਰੋਡ ਮੈਪ ਹੈ? ਇਹ ਪੈਸੇ 31 ਲੱਖ ਗੁਣਾ 13,000 ਕਰਕੇ ਦੇਖ ਲਓ, ਕਈ ਹਜ਼ਾਰ ਕਰੋੜ ਦੀ ਲੋੜ ਆ। ਸਰਕਾਰ ਦੇ ਖਜ਼ਾਨੇ 'ਚ ਪੈਸੇ ਤਾਂ ਹੈ ਨਹੀਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਨੂੰ। ਇਹ ਪੈਸੇ ਤੁਸੀਂ ਜਿਹੜਾ ਵਾਅਦਾ ਕੀਤਾ ਇਹ ਪੂਰਾ ਕਿਵੇਂ ਕਰੋਗੇ? ਔਰ ਇਹ ਐਮਐਲਏ ਸਾਹਿਬ ਔਰ ਆਮ ਆਦਮੀ ਪਾਰਟੀ ਦੀ ਬੌਖਲਾਹਟ ਸਾਫ਼ ਦਿਖ ਰਹੀ ਆ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਤੋਂ ਘਬਰਾਏ ਹੋਏ ਨੇ ਉਹ।
ਦੇਖੋ, ਜੋ ਇਹ ਇਲੈਕਸ਼ਨਾਂ ਦਾ ਸਮਾਂ ਚੱਲ ਰਿਹਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ, ਉਹਦੇ ਰਿਗਾਰਡਿੰਗ ਅੱਜ ਬੇਟ ਏਰੀਏ ਦੇ ਸਮੂਹ ਪਿੰਡਾਂ ਦਾ ਦੌਰਾ ਰੱਖਿਆ ਗਿਆ ਸੀ, ਜਿਹਦੇ ਵਿੱਚ ਸਾਡੇ ਨਾਲ ਪਾਰਟੀ ਦੇ ਸੀਨੀਅਰ ਲੀਡਰ HiraSinghGabria ਜੀ ਵੀ ਸਾਡੇ ਨਾਲ ਨੇ। ਸੋ ਬੜਾ ਭਾਰੀ ਸੋਹਣਾ ਹੁੰਗਾਰਾ ਮਿਲ ਰਿਹਾ ਤੇ ਯਕੀਨਨ ਤੌਰ ਦੇ ਉੱਤੇ 14 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜਨ ਲਈ ਤਿਆਰ ਹੋਏ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਨੂੰ ਯਾਦ ਕਰ ਰਹੇ ਨੇ ਤੇ ਲੋਕ ਆਪ ਮੁਹਾਰੇ ਇਸ ਵਾਰ ਇਹ ਕਹਿ ਰਹੇ ਨੇ ਵੀ ਯਾਰ ਆਪਣੇ ਆਪਣੇ ਨੇ, ਬਗਾਨੇ ਬਥੇਰੇ ਦੇਖ ਲਏ, ਆਪਣੇ ਜਿਹੜੇ ਨੇ ਇਹਨਾਂ ਦਾ ਸਾਥ ਦੇਣ ਨੂੰ ਤਿਆਰ ਨੇ। ਪੰਜਾਬ ਦੀ ਖੇਤਰੀ ਪਾਰਟੀ ਜੋ ਪੰਜਾਬ ਦੇ ਭਲੇ ਬਾਰੇ ਸੋਚਦੀ ਆ, ਉਹਦੇ ਨਾਲ ਜੋ ਖੜਨ ਦਾ ਇਹਨਾਂ ਨੇ ਮਨ ਬਣਾ ਰੱਖਿਆ।
ਇੱਕ ਸ਼ਿਕਾਇਤ ਕੀਤੀ ਗਈ ਹੈ ਚੋਣ ਕਮਿਸ਼ਨ ਨੂੰ, ਕੀ ਹੈ ਸਾਰਾ ਮਾਮਲਾ ਜੀ?
ਦੇਖੋ, ਪਿਛਲੇ ਸਮੇਂ ਮੈਂ ਆਪ ਹੈਰਾਨ ਹੋ ਜਾਂਦਾ ਵੀ ਜਦੋਂ ਅਸੀਂ ਕਿਸੇ ਵੱਡੇ ਅਹੁਦੇ ਤੇ ਬੈਠੇ ਹਾਂ, ਸਾਨੂੰ ਸੋਚਣਾ ਚਾਹੀਦਾ ਜਾਂ ਸਾਨੂੰ ਘੱਟੋ ਘੱਟ ਕਾਨੂੰਨ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਇਹ ਇੱਕ ਮੈਂ ਵੀ ਵੀਡੀਓ ਕਲਿੱਪ ਸੁਣੀ ਸੀ ਜਿਹਦੇ ਵਿੱਚ ਸਾਡੇ ਇੱਥੋਂ ਦੇ ਐਮਐਲਏ ਸਾਹਿਬ ਕਹਿ ਰਹੇ ਨੇ ਵੀ 31 ਲੱਖ ਰੁਪਇਆ ਪੰਚਾਇਤਾਂ ਨੂੰ ਦੇਵਾਂਗੇ ਜਿਹੜੀ ਵੱਧ ਵੋਟਾਂ ਨਾਲ ਜਿਤਾਊ, ਕਿਸੇ ਨੂੰ 11 ਲੱਖ, ਕਿਸੇ ਨੂੰ 5 ਲੱਖ। ਸੋ ਸਿੱਧੇ ਤੌਰ ਤੇ ਉੱਤੇ ਕਰਪਟ ਸਿਸਟਮ ਦੀ ਉਹ ਉਹਨਾਂ ਦੀ ਜੋ ਪਾਰਟੀ ਦੇ ਅੰਦਰ ਕਰਪਟ ਸਿਸਟਮ ਚੱਲ ਰਿਹਾ, ਉਹਨੂੰ ਉਹਨਾਂ ਨੇ ਉਜਾਗਰ ਕੀਤਾ ਵੀ ਅਸੀਂ ਪੈਸੇ ਨਾਲ ਵੋਟਾਂ ਖਰੀਦਣੀਆਂ ਨੇ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਜਾਗਦੀ ਜ਼ਮੀਰ ਵਾਲੇ ਲੋਕ ਨੇ, ਇਹ ਪੈਸੇ ਪਿੱਛੇ ਤੁਹਾਡੇ ਝੂਠੇ ਲਾਰਿਆਂ ਪਿੱਛੇ ਪਹਿਲਾਂ ਫਸ ਗਏ, ਅੱਗੇ ਹੀ ਪਛਤਾ ਰਹੇ ਨੇ। ਤੇ ਇਸ ਰਿਗਾਰਡਿੰਗ ਜੋ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਗਈ ਆ, ਕਿਉਂਕਿ ਇਹ ਇਲੈਕਸ਼ਨ ਕੋਡ ਦੀ ਉਲੰਘਣਾ ਆ। ਤੇ ਮੈਂ ਮਾਣਯੋਗ ਵਿਧਾਇਕ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਜਦੋਂ ਇਹੋ ਜਿਹੇ ਬਿਆਨ ਕਰਦੇ ਆ ਇਹਨਾਂ ਦੇ ਨਾਲ, ਕਿਉਂਕਿ ਜੇ ਇਲੈਕਸ਼ਨ ਕਮਿਸ਼ਨ ਨੇ ਕੋਈ ਨੋਟਿਸ ਨਾ ਲਿਆ ਗਿਆ ਤੇ ਸਾਡਾ ਜਿਹੜਾ ਪਾਰਟੀ ਦਾ ਲੀਗਲ ਸੈੱਲ ਆ, ਇਹ ਮੈਟਰ ਉਹਨਾਂ ਦੇ ਹੱਥ 'ਚ ਅੱਜ ਹਾਈ ਕੋਰਟ ਤੱਕ ਵੀ ਲੈ ਕੇ ਜਾਇਆ ਜਾਊਗਾ। ਤੇ ਇਹ ਅਜਿਹੇ ਮਸਲੇ ਹੁੰਦੇ ਆ ਜਿਹਦੇ ਵਿੱਚ ਐਮਐਲਏ ਸ਼ਿਪ ਵੀ ਖਾਰਜ ਹੋ ਜਾਂਦੀ ਆ, ਕਿਉਂਕਿ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਮੈਂ ਫਿਰ ਵੀ ਇੱਕ ਬੇਨਤੀ ਕਰਦਾ ਵੀ ਲੀਗਲ ਪ੍ਰੋਸੈਸ ਤਾਂ ਫੋਲੋ ਕਰਨਾ ਹੀ ਕਰਨਾ। ਪਰ ਚੰਗਾ ਹੋਇਆ ਇਹਨਾਂ ਨੇ ਆਪ ਇਹ ਦੱਸਤਾ ਵੀ ਜਿਹੜੇ ਕਹੇ ਸੀ ਬਹੁਤ ਕੰਮ ਕੀਤੇ ਨੇ, ਲੋਕ ਆਪ ਵੋਟਾਂ ਪਾਉਣਗੇ, ਤੇ ਆਖਰਕਾਰ ਆਪ ਇਹ ਮੰਨ ਗਏ ਵੀ ਸਾਨੂੰ ਪੈਸੇ ਨਾਲ ਹੀ ਵੋਟਾਂ ਖਰੀਦਣੀਆਂ ਪੈਣੀਆਂ ਨੇ। ਲੋਕਾਂ ਦੇ ਵਿੱਚ ਇਹਨਾਂ ਦੀ ਕੋਈ ਗੱਲ ਨਹੀਂ ਅੱਜ।
ਕਿੱਦਾਂ ਲੱਗਦਾ, ਕਿੰਨਾ ਕੁ ਲੀਡ ਮਿਲੂਗੀ ਜਿਹੜੀ ਅਕਾਲੀ ਦਲ ਨੂੰ, ਕਿੰਨਾ ਕੁ ਫਰਕ?
ਦੇਖੋ, ਮੈਂ ਇਹ ਕਹਿੰਦਾ ਵੀ ਜਦੋਂ ਦੋ ਦੋ ਭਲਵਾਨ ਭਿੜਦੇ ਆ, ਹਾਰ ਜਿੱਤ ਦਾ ਫੈਸਲਾ ਹੁੰਦਾ ਤੇ ਜਿੱਤਾਂਗੇ ਜ਼ਰੂਰ, ਬਾਕੀ ਉਹ ਪ੍ਰਮਾਤਮਾ ਤੇ ਭਰੋਸਾ। ਹਾਰ ਜਿੱਤ ਜਿਹੜੀ ਲੀਡ ਆ ਉਹ ਤੁਹਾਨੂੰ ਆਪੇ ਸਾਹਮਣੇ ਆ ਜਾਣੀ ਆ। ਪਰ ਮੈਂ ਇੱਕ ਯਕੀਨ ਦਵਾਉਣਾ ਵੀ ਜਿਹੜੇ ਇਹ ਪਿੰਡ ਨੇ, ਜਿਹੜੇ ਮਾਛੀਵਾੜਾ ਸਾਈਡ ਦੇ ਨੇ, ਪੰਥਕ ਏਰੀਏ ਨੇ, ਪੰਥ ਨਾਲ ਖੜੇ ਨੇ ਤੇ ਪੰਥ ਨਾਲ ਖੜੇ ਰਹਿਣਗੇ ਤੇ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਉਹਨੂੰ ਬਹੁਤ ਭਾਰੀ ਬਹੁਮਤ ਨਾਲ ਇੱਥੋਂ ਜਿਤਾਉਣਗੇ।